ਨੂੰ ਗੁੰਮਰਾਹ ਕਰ ਰਹੇ ਨੇ PM Narendra Modi. PM Modi ਵੱਲੋਂ ਬੇਬੁਨਿਆਦ ਟਿੱਪਣੀ ਕਰਨਾ ਬੇਹੱਦ ਗਲਤ ਹੈ। ਖਹਿਰਾ ਨੇ ਕਿਹਾ ਕਿ ਮੈਂ ਪੰਜਾਬ ਆਉਣ ਵਾਲੇ ਪ੍ਰਵਾਸੀਆਂ ਦੇ ਖਿਲਾਫ ਨਹੀਂ ਹਾਂ, ਬਾਹਰੀਆਂ ਦੇ ਪੰਜਾਬ 'ਚ ਪੱਕੀ ਨੌਕਰੀ ਤੇ ਇਤਰਾਜ਼ ਹੈ। ਖਹਿਰਾ ਨੇ ਕਿਹਾ ਕਿ ਮੈਂ ਸ਼ਾਹੀ ਪਰਿਵਾਰ ਦਾ ਨਹੀਂ, ਆਮ ਲੀਡਰ ਹਾਂ। ਜ਼ਿਕਰਯੋਗ ਹੈ ਕਿ ਪ੍ਰਵਾਸੀਆਂ ਬਾਰੇ ਦਿੱਤੇ ਬਿਆਨ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ 'ਚ ਇੱਕ ਰੈਲੀ ਦੌਰਾਨ ਸੁਖਪਾਲ ਸਿੰਘ ਖਹਿਰਾ ਤੇ ਨਿਸ਼ਾਨੇ ਸਾਧੇ ਸਨ, ਜਿਸ ਤੇ ਹੁਣ ਖਹਿਰਾ ਦੇ ਵੱਲੋਂ ਬਰਨਾਲਾ 'ਚ ਚੋਣ ਪ੍ਰਚਾਰ ਕਰਦਿਆਂ ਜਵਾਬ ਦਿੱਤਾ ਗਿਆ।
ਸੋ ਇਸ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਬਿਆਨ ਸੁਣਿਆ ਵਾ, ਉਹ ਮੇਰਾ ਖਿਆਲ ਬਿਹਾਰ ਦੇ ਵਿੱਚ ਬੋਲ ਰਹੇ ਸੀ ਔਰ ਬਿਹਾਰ ਦੇ ਲੋਕਾਂ ਨੂੰ ਭੜਕਾ ਰਹੇ ਸੀਗੇ। ਬੜੇ ਅਫਸੋਸ ਦੀ ਗੱਲ ਹੈ ਕਿ ਇਸ ਲੈਵਲ ਦਾ ਇੱਕ ਸੀਨੀਅਰ ਆਗੂ ਦੇਸ਼ ਦਾ ਪ੍ਰਧਾਨ ਮੰਤਰੀ ਉਹ ਕਹਿ ਰਿਹਾ ਵਾ ਕਿ ਪੰਜਾਬ ਚੋਂ ਇੱਕ ਸ਼ਾਹੀ ਕਾਂਗਰਸ ਦਾ ਲੀਡਰ। ਪਹਿਲੀ ਗੱਲ ਤਾਂ ਮੈਂ ਕੋਈ ਸ਼ਾਹੀ ਨਹੀਂਗਾ, ਮੈਂ ਤਾਂ ਇੱਕ ਸਧਾਰਨ ਨਾਰਮਲ ਇਨਸਾਨ ਹਾਂ ਤੇ ਨਾਰਮਲ ਪੋਲਿਟਿਕਸ ਕਰਦਾ। ਦੂਸਰੀ ਗੱਲ, ਉਹ ਕਹਿ ਰਹੇ ਕਿ ਪੰਜਾਬ ਮੇਂ ਬਿਹਾਰੀਓਂ ਕੋ ਕਾਂਗਰਸ ਨੇ ਆਨੇ ਸੇ ਮਨਾ ਕਰ ਦਿਆ। ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਇਹ ਕਹਿ ਰਿਹਾ ਕਿ ਜਿੰਨੇ ਵੀ ਗੈਰ ਪੰਜਾਬੀ ਨੇ ਉਹ ਪੰਜਾਬ ਵਿੱਚ ਜੀ ਸਦਕੇ ਆਉਣ, ਆਪਣੀ ਮਿਹਨਤ ਕਰਨ, ਮੁਸ਼ੱਕਤ ਕਰਨ, ਪੈਸੇ ਕਮਾਉਣ ਔਰ ਆਪਣੇ ਪਰਿਵਾਰਾਂ ਨੂੰ ਪਾਲਣ, ਸਾਨੂੰ ਕੋਈ ਮੁਸ਼ਕਿਲ ਨਹੀਂ ਗੀ।
ਤੇ ਇਸ ਵਿਚਾਲੇ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਕੱਲ ਬਾਦਲ ਪਰਿਵਾਰ ਦੇ ਗੜ੍ਹ 'ਚ ਜੰਮ ਕੇ ਗਰਜੇ। ਤੇ ਇਸ ਵਿਚਾਲੇ ਸੀਐਮ ਭਗਵੰਤ ਮਾਨ ਨੇ ਪਿੰਡ ਬਾਦਲ 'ਚ ਰੋਡ ਸ਼ੋਅ ਕੀਤਾ ਤੇ ਇਸ ਵਿਚਾਲੇ ਬਾਦਲ ਪਰਿਵਾਰ ਤੇ ਹਮਲਾਵਰ ਵੀ ਸੀਗੇ। ਸੀਐਮ ਭਗਵੰਤ ਮਾਨ ਨੇ ਪਿੰਡ ਬਾਦਲ 'ਚ ਪਰਿਵਾਰ ਨੂੰ ਲੈ ਕੇ ਇੱਕ ਕਿੱਕਲੀ ਵੀ ਸੁਣਾਈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਐਤਕੀ ਬਾਦਲ ਪਰਿਵਾਰ ਦੀ ਰਾਜਨੀਤੀ ਤੋਂ ਛੁੱਟੀ ਹੋ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਬਠਿੰਡਾ, ਮਲੌਟ, ਪਿੰਡ ਬਾਦਲ, ਫਾਜ਼ਿਲਕਾ ਤੇ ਜਲਾਲਾਬਾਦ 'ਚ ਪਾਰਟੀ ਉਮੀਦਵਾਰ ਲਈ ਚੋਣ ਪ੍ਰਚਾਰ ਕੀਤਾ ਤੇ ਬਾਦਲ ਪਰਿਵਾਰ ਦੇ ਤਿੱਖੇ ਨਿਸ਼ਾਨੇ ਵੀ ਸਾਧੇ। ਤੇ ਟੈਲੀਵਿਜ਼ਨ ਸਕਰੀਨ ਤੇ ਪੰਜ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਬਠਿੰਡਾ, ਫਾਜ਼ਿਲਕਾ, ਪਿੰਡ ਬਾਦਲ, ਮਲੋਟ, ਜਲਾਲਾਬਾਦ ਦੀਆਂ ਤਸਵੀਰਾਂ ਨੇ। ਸੀਐਮ ਭਗਵੰਤ ਮਾਨ ਬਾਦਲਾਂ ਦੇ ਗੜ੍ਹ 'ਚ ਉੱਥੇ ਪਹੁੰਚੇ ਸੀਗੇ। ਚੋਣ ਰੈਲੀ ਨੂੰ ਸੰਬੋਧਨ ਉਹਨਾਂ ਦੇ ਵੱਲੋਂ ਕੀਤਾ ਗਿਆ। ਬਾਦਲ ਪਰਿਵਾਰ ਤੇ ਤਿੱਖੇ ਸ਼ਬਦੀ ਹਮਲੇ ਵੀ ਕਰਦੇ ਵਿਖਾਈ ਦਿੱਤੇ। ਇਸ ਵਿਚਾਲੇ ਗੁਰਮੀਤ ਸਿੰਘ ਖੁੱਡੀਆਂ, ਜੋ ਬਠਿੰਡਾ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਵੀ ਕੀਤਾ।
ਬਹੁਤ ਵਧੀਆ ਮੌਕਾ ਘਰੇ ਸੁਣਾਉਣ ਦਾ। ਆਵਾਜ਼ ਚੱਕਦੀ ਵੀ ਇੱਧਰ ਨੂੰ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਬੜੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਉੱਡਿਆ ਪਿਆ ਸਕੂਨ ਵੇ, ਮੇਰਾ ਉੱਡਿਆ ਪਿਆ ਸਕੂਨ ਵੇ, ਨਾਲੇ ਸੁੱਕੀ ਜਾਵੇ ਖੂਨ ਵੇ। ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਬਾਦਲਾਂ ਦੀ ਰਾਜਨੀਤੀ ਚੋਂ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।
ਕਿੱਕਲੀ ਕਲੀਰ ਦੀ ਆਪ ਦੀ ਨਿਕੰਮੀ ਸਰਕਾਰ ਬਣੀ, ਕੀ ਗੱਲ ਕਰਾਂ ਪੰਜਾਬ ਦੀ ਫੁੱਟੀ ਤਕਦੀਰ ਦੀ। ਭਗਵੰਤ ਮਾਨ ਵੱਲੋਂ ਲੋਕਾਂ ਨੂੰ ਚੋਣਾਂ 'ਚ ਝੂਠਾ ਲਾਰਾ ਲਾਈਦਾ, ਬਾਅਦ ਦੇ ਵਿੱਚ ਆਪ ਹੀ ਮੁੱਕਰ ਜਾਈਦਾ ਤੇ ਸਾਰਾ ਪੰਜਾਬ ਦਾ ਪੈਸਾ ਕੇਜਰੀਵਾਲ ਤੇ ਲੁਟਾਈਦਾ। ਪੰਜਾਬ ਦਾ ਹਰ ਰੋਜ਼ ਪੁੱਤ ਨਸ਼ੇ ਜਾਂ ਗੈਂਗਸਟਰਾਂ ਤੋਂ ਮਰਵਾਈਦਾ ਤੇ ਆਪ ਦੇ ਭ੍ਰਸ਼ਟ ਐਮਐਲਏ ਤੇ ਕਟਾਰੂ ਚੱਕ ਨੂੰ ਬਚਾਈਦਾ ਤੇ ਫਿਰ ਗੱਡੀ ਦੀ ਛੱਤ ਤੇ ਉੱਚਾ ਗਾਣਾ ਲਾ ਕੇ ਗਾਈਦਾ ਤੇ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਈਦਾ। ਤੇ ਹਾਲਾਤ ਇਹ ਨੇ ਕਿ ਹਰ ਰੋਜ਼ ਆਪ ਦਾ ਇੱਕ ਐਮਐਲਏ ਪੰਜਾਬ ਦੇ ਲੋਕਾਂ ਵੱਲੋਂ ਪਿੰਡਾਂ ਚੋਂ ਭਜਾਈਦਾ ਤੇ ਮਾਨਾ ਕੋਈ ਫਰਕ ਨਹੀਂ ਪੈਂਦਾ। ਇਹ ਹਾਲ ਹੈ ਬੇਹਯਾਈ ਦਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਨੇ 84 ਦੇ ਕਤਲੇਆਮ ਨੂੰ ਯਾਦ ਕਰਵਾਇਆ ਹੈ। ਦੱਸ ਕੇ ਇੱਕ ਰੈਲੀ ਦੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ 84 ਵਾਲੀ ਤਸਵੀਰ ਉਹਨਾਂ ਦੇ ਵੱਲੋਂ ਵਿਖਾਈ ਗਈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਕਾਂਗਰਸ ਨੇ 1 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀਗਾ। 40 ਸਾਲ ਪਹਿਲਾਂ ਹਜ਼ਾਰਾਂ ਭੈਣਾਂ ਭਰਾਵਾਂ ਦਾ ਕਤਲੇਆਮ ਹੋਇਆ ਸੀਗਾ। ਤੁਹਾਡੇ ਕੋਲ ਹੁਣ 1 ਜੂਨ ਨੂੰ ਬਦਲਾ ਲੈਣ ਦਾ ਮੌਕਾ ਹੈ। ਇੱਕ ਇੱਕ ਵੋਟ ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ। ਤੇ ਦੱਸ ਦੇ ਕਿ ਕਾਂਗਰਸ ਤੇ ਝਾੜੂ ਵਾਲਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਵਾ ਦਿਓ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆ ਸਟੇਟਮੈਂਟ ਦਿੱਤੀ।
ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ 1 ਜੂਨ ਨੂੰ, 40 ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ। ਉਹਦੇ ਬਾਅਦ ਹਲੇ ਕਿਉਂ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ 1 ਜੂਨ ਆ ਗਈ ਹੈ, 40 ਸਾਲ ਬਾਅਦ ਉਸੇ ਦਿਨ ਵੋਟ ਹੈ। ਤੇ 40 ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ 1 ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ।
ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਦੇ ਡਾਇਰੈਕਟ ਅਟੈਕ ਕੀਤਾ ਤੇ news18 ਦੇ ਨਾਲ ਖਾਸ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਅੰਮ੍ਰਿਤਪਾਲ ਤੇ ਤਿੱਖਾ ਨਿਸ਼ਾਨਾ ਸਾਧਿਆ, ਉੱਥੇ ਅੰਮ੍ਰਿਤਪਾਲ ਦੇ ਖਾਲਿਸਤਾਨ ਵਾਲੇ ਏਜੰਡੇ ਤੇ ਵੀ ਸਵਾਲ ਚੁੱਕੇ।
ਟੈਕਨੀਕਲੀ ਦੇਖੋ, ਅੰਮ੍ਰਿਤਪਾਲ ਬੰਦੀ ਸਿੱਖ ਨਹੀਂ ਹੈ। ਜੇ ਬੰਦਾ ਖਾਲਸਾ ਚਾਹੁੰਦਾ ਹੈ, ਜਦੋਂ ਪੁਲਿਸ ਆਈ ਇੱਕਦਮ ਭੱਜ ਕਿਉਂ ਗਿਆ?
ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਇੱਕ ਮਾਝੇ ਦੇ ਖਡੂਰ ਸਾਹਿਬ ਦੇ ਵਿੱਚ ਸਿਆਸੀ ਫਾਈਟ ਦਿਲਚਸਪ ਬਣੀ ਹੋਈ ਹੈ। ਪੰਥਕ ਸੀਟ ਤੇ ਸਿਆਸਤ ਦੇ ਹੰਢੇ ਵਰਤੇ ਲੀਡਰਾਂ ਨੂੰ 2600 ਕਿਲੋਮੀਟਰ ਦੂਰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਸਿੱਧੀ ਚੁਣੌਤੀ ਦੇ ਰਿਹਾ ਹੈ। ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਵਜੋਂ ਲੜ ਰਿਹਾ ਹੈ, ਲਿਹਾਜ਼ਾ ਉੱਥੇ ਮੁਕਾਬਲਾ ਪੰਜ ਕੋਣਾ ਬਣਿਆ ਹੋਇਆ ਹੈ ਅਤੇ ਸਿਆਸੀ ਫਿਜ਼ਾ ਬਦਲੀ ਬਦਲੀ ਨਜ਼ਰ ਆ ਰਹੀ ਹੈ। ਇਸ ਸਭ ਦੇ ਵਿਚਾਲੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਤੇ ਫਿਰ ਤੋਂ ਨਿਸ਼ਾਨਾ ਸਾਧਿਆ ਹੈ। ਸੁਖਬੀਰ ਬਾਦਲ ਨੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਬੰਦੀ ਸਿੱਖਾਂ ਦੀ ਕੈਟਾਗਰੀ ਤੋਂ ਬਾਹਰ ਕਰ ਦਿੱਤਾ ਹੈ ਅਤੇ ਇਸ ਦੇ ਪਿੱਛੇ ਸੁਖਬੀਰ ਨੇ ਤਰਕ ਵੀ ਦਿੱਤਾ ਹੈ।
ਜੇ ਤੁਸੀਂ ਟੈਕਨੀਕਲੀ ਦੇਖੋ, ਅੰਮ੍ਰਿਤਪਾਲ ਬੰਦੀ ਸਿੱਖ ਨਹੀਂ ਹੈ। ਮੈਂ ਰੀਜ਼ਨ ਦੱਸਦਾ।
ਠੀਕ ਹੈ।
ਉਹ ਹੁਣ ਤੱਕ ਹਲੇ ਇੱਕ ਅੰਡਰ ਟ੍ਰਾਇਲ ਹੈ। ਬੰਦੀ ਸਿੱਖ ਹੈ ਜਿਹੜੇ 33 30 ਸਾਲ ਜੇਲ੍ਹਾਂ 'ਚ ਕੱਟ ਕੇ ਆਏ ਆ। ਹਲੇ ਤਾਂ ਇਹਦਾ ਟ੍ਰਾਇਲ ਹੋਣਾ ਨਾ।
ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਸਿੰਘ ਦੇ ਖਾਲਿਸਤਾਨੀ ਏਜੰਡੇ ਤੇ ਵੀ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਏਜੰਡੇ ਦੇ ਲਈ ਕੋਈ ਥਾਂ ਨਹੀਂ ਹੈ।
ਅੰਮ੍ਰਿਤਪਾਲ ਖਾਲਿਸਤਾਨ ਦਾ ਸਟੈਂਡ ਉਹ ਜ਼ਿਕਰ ਕਰਦਾ ਹੈ। ਜੇ ਬੰਦਾ ਖਾਲਿਸਤਾਨ ਚਾਹੁੰਦਾ ਹੈ ਤੇ ਫਿਰ ਉਹ ਤਗੜੇ ਹੋ ਕੇ ਉਸ ਲਾਈਟ ਤੇ ਫਿਰ ਭੱਜ ਕਿਉਂ ਗਿਆ? ਜਦੋਂ ਪੁਲਿਸ ਆਈ ਤੇ ਇੱਕਦਮ ਭੱਜ ਕਿਉਂ ਗਿਆ? ਮੇਰੀ ਬੜੀ ਕਲੀਅਰ ਹੈ, ਆਹ ਦੇਸ਼ ਸਾਡਾ ਹੈ ਤੇ ਇਸ ਦੇਸ਼ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਸਿੱਖ ਭੈਣ ਭਰਾਵਾਂ ਦਾ ਹੈ। ਕਿੰਨੇ ਹੈ?
ਤੁਹਾਨੂੰ ਲੱਗਦਾ ਖਾਲਿਸਤਾਨ ਵਰਗੀਆਂ ਮੰਗਾਂ ਲਈ ਸਪੇਸ ਹੈ ਪੰਜਾਬ ਦੇ ਵਿੱਚ?
ਨਹੀਂ।
News18 ਤੇ ਸੁਖਬੀਰ ਸਿੰਘ ਬਾਦਲ ਨੇ ਵੋਟਾਂ ਦੇ ਨਤੀਜੇ ਆਉਣ ਤੋਂ ਪਹਿਲਾਂ ਹੀ ਸਿਆਸੀ ਭਵਿੱਖਬਾਣੀ ਕੀਤੀ ਹੈ। ਉਹਨਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਬੀਜੇਪੀ ਤੇ ਆਪ ਦਾ ਖਾਤਾ ਨਹੀਂ ਖੁੱਲੇਗਾ, ਜਦਕਿ ਕਾਂਗਰਸ 1 ਤੋਂ 2 ਸੀਟਾਂ ਲਿਜਾ ਸਕਦੀ ਹੈ।
ਸਾਰੀ ਲੜਾਈ ਅਕਾਲੀ ਦਲ ਵਰਸਸ ਅਨਦਰ ਪਾਰਟੀ ਹੈ, 13 ਦੀਆਂ 13 ਸੀਟਾਂ ਤੇ। ਐਂਡ ਜਿਹੜੀ ਜਾਇਜ਼ਾ ਮਾਹੌਲ ਹੈ, ਤੁਸੀਂ ਹਿਸਟੋਰਿਕ ਰਿਜ਼ਲਟਸ ਦੇਖੋਗੇ, ਹਿਸਟੋਰਿਕ। ਇੱਕ ਮੈਂ ਤੁਹਾਨੂੰ ਪ੍ਰੈਡਿਕਸ਼ਨ ਹੋਰ ਦੇਣਾ ਹੈ ਆਮ ਆਦਮੀ ਤੇ ਬੀਜੇਪੀ ਦੀ ਜ਼ੀਰੋ ਹੈ, ਦੋਨਾਂ ਦੀ ਜ਼ੀਰੋ ਹੈ।
ਜੀ। ਮਤਲਬ ਜਿਹੜੀਆਂ ਸੀਟਾਂ ਦੀ ਵੰਡ ਆ ਉਹ ਕਾਂਗਰਸ ਤੇ ਅਕਾਲੀ ਦਲ ਚ।
ਇੱਕ ਦੋ ਸ਼ਾਇਦ ਕਾਂਗਰਸ ਨੂੰ ਆ ਜਾਣ।
ਤੁਹਾਡੀ ਪ੍ਰੈਡਿਕਸ਼ਨ ਹੋਗੀ 10-11 ਅਕਾਲੀ ਦਲ ਦੀ।
ਕੁਝ ਵੀ ਹੋ ਸਕਦਾ ਹੈ।
ਚੋਣ ਮਾਹੌਲ ਦੇ ਵਿੱਚ ਹਰ ਪਾਰਟੀ ਦੇ ਆਪੋ ਆਪਣੇ ਦਾਅਵੇ ਨੇ, ਪਰ ਫੈਸਲਾ 1 ਜੂਨ ਨੂੰ ਜਨਤਾ ਦੀ ਕਚਹਿਰੀ ਦੇ ਵਿੱਚ ਹੋਵੇਗਾ ਅਤੇ ਉਸ ਦਾ ਐਲਾਨ 4 ਜੂਨ ਨੂੰ ਹੋਵੇਗਾ। ਫਿਰ ਪਤਾ ਲੱਗੇਗਾ ਕਿ ਕਿਸ ਪਾਰਟੀ ਦੇ ਦਾਅਵਿਆਂ 'ਚ ਕਿੰਨਾ ਦਮ ਸੀ। Bureau report, news 18।